ਕਿ ਖਾਲਸਾ ਜੀ, ਕੱਲ੍ਹ ਨੂੰ ਜਗਤ ਨੂੰ ਤਾਰਨ ਠਾਰਨ ਵਾਲੇ ਗੁਰੂ ਨਾਨਕ ਮਹਾਰਾਜ ਆਪ ਨਰੈਣ ਕਲਾ ਧਾਰ ਜਗ ਮੈਂ, ਜਿਹੜੇ ਨਾਨਕ ਦੇ ਦਰਸ਼ਨ ਕਰਕੇ ਦੇਵੀ ਦੇਵਤੇ ਵੀ, ਵੱਡੇ ਵੱਡੇ ਮੁਨੀ ਜਨ ਵੀ ਸਿਰ ਝੁਕਾ ਲੈਂਦੇ ਸੀ, ਉਸ ਗੁਰੂ ਨਾਨਕ ਦੇ ਸੁਪੁੱਤਰ ਧੰਨ ਧੰਨ ਬਾਬਾ ਸ਼੍ਰੀ ਚੰਦ ਦਾ ਕੱਲ੍ਹ ਨੂੰ ਪ੍ਰਕਾਸ਼ ਦਿਹਾੜਾ ਹੈ। ਸਮੁੱਚੇ ਸੰਸਾਰ 'ਚ ਮਨਾਇਆ ਜਾਣਾ ਹੈ। ਐਡਵਾਂਸ ਵਿੱਚ ਅੱਜ ਵੀ ਵਧਾਈਆਂ ਜੇ, ਔਰ ਵਿਸ਼ੇਸ਼ ਕਰਕੇ ਦਾਸਰਿਆਂ ਦੀ ਆਪ ਜੀਆਂ ਦੇ ਪਾਵਨ ਚਰਨਾਂ 'ਚ ਹੱਥ ਬੰਨ੍ਹ ਕੇ ਪਿਆਰ ਭਰੀ ਬੇਨਤੀ ਔਰ ਸ਼ਰਧਾ ਹੈ ਕਿ ਖਾਲਸਾ ਜੀ, ਆਪ ਜੀਆਂ ਨੇ ਕੱਲ੍ਹ ਨੂੰ ਗੁਰਮਤਿ ਸਮਾਗਮ ਹੈ ਅਖਾੜਾ ਸਾਹਿਬ ਵਿਖੇ। ਆਪ ਜੀਆਂ ਨੇ ਕੱਲ੍ਹ ਨੂੰ ਵੀ ਇਸੇ ਪ੍ਰਕਾਰ ਸਾਡੇ ਇਲਾਕੇ ਦੇ ਜਿੰਨੇ ਨਗਰ ਨੇ, ਹਰਿਆਣੇ ਦੀਆਂ ਜਿੰਨੀਆਂ ਵੀ ਸੰਗਤਾਂ ਜਾਂ ਦੂਰੋਂ ਵੀ ਸੰਗਤਾਂ ਆਉਂਦੀਆਂ ਨੇ, ਸਾਰਿਆਂ ਨੂੰ ਖੁੱਲ੍ਹਾ ਪ੍ਰੇਮ ਭਰਿਆ ਸੱਦਾ ਹੈ। ਕੱਲ੍ਹ ਨੂੰ ਬਾਬਾ ਸ਼੍ਰੀ ਚੰਦ ਜੀ ਦੇ 531ਵੇਂ ਪ੍ਰਕਾਸ਼ ਪੁਰਬ ਤੇ ਦਰਸ਼ਨ ਦੇਣ ਦੀ ਕਿਰਪਾਲਤਾ ਕਰਨਾ।
ਬੋਲੇ ਸੋ ਨਿਹਾਲ।